ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਇੱਕ ਨਾ ਸਾਲ ਇੱਕ ਸਾਲ ਤੋਂ ਲੈ ਕੇ ਦੋ ਸਾਲ ਦੇ ਬੱਚੇ ਦਾ ਆਪਾਂ ਕੁੜਤਾ ਬਣਾਉਣ ਲੱਗੇ ਸਿਲਾਈਆਂ ਤੇ। ਇਹ ਕੁੜਤਾ ਬਣਾਉਣ ਵਾਸਤੇ ਆਪਾਂ ਚਾਲੀ ਜੋਟੇ ਅੱਸੀ ਕੁੰਡੇ ਲਏ, ਚਾਲੀ ਜੋਟੇ ਹੋ ਗਏ ਤੇ ਅੱਸੀ ਕੁੰਡੇ। ਹੁਣ ਇਹਦਾ ਆਪਾਂ ਥੋੜ੍ਹਾ ਜਿਹਾ ਪਹਿਲਾਂ ਬਾਰਡਰ ਬਣਾਵਾਂਗੇ। ਬਾਰਡਰ ਵੀ ਆਪਾਂ ਅਲੱਗ ਤਰ੍ਹਾਂ ਦਾ ਬਣਾਵਾਂਗੇ ਉਹਦੇ ਨਾਲੋਂ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਇੱਕ ਕੁੰਡਾ ਉਲਟਾ। ਇਹ ਸਾਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਇਹ ਤੁਹਾਨੂੰ ਆਪਾਂ ਸਾਰੀ ਸਿਲਾਈ ਪਾ ਕੇ ਦਿਖਾਉਣੀ, ਫਿਰ ਅਗਲੀ ਸਿਲਾਈ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਬਦਲਣਾ ਹੈ। ਇਹ ਬਾਰਡਰ ਬਹੁਤ ਸੋਹਣਾ ਲੱਗਦਾ ਬਣਿਆ ਇਸੇ ਤਰ੍ਹਾਂ। ਸਾਰੀ ਸਿਲਾਈ ਆਪਾਂ ਪਾ ਲੈਣੀ ਹੈ ਇਸੇ ਤਰ੍ਹਾਂ ਹੀ, ਇੱਕ ਸਿੱਧਾ ਇੱਕ ਉਲਟਾ। ਹੁਣ ਆਪਣੀ ਦੂਸਰੀ ਸਿਲਾਈ ਹੈ। ਦੂਸਰੀ ਸਿਲਾਈ ਤੋਂ ਇਹ ਪਹਿਲਾ ਕੁੰਡਾ ਆਪਾਂ ਉਲਟਾ ਬੁਣ ਲੈਣਾ। ਇਹ ਉਧਰੋਂ ਆਪਾਂ ਲਾਹਿਆ ਸੀਗਾ, ਇਹ ਜਿਹੜਾ ਕੁੰਡਾ ਆਪਣਾ ਉਧਰੋਂ ਉਲਟਾ ਬੁਣਿਆ ਸੀ, ਇਧਰੋਂ ਆਪਾਂ ਇਹਨੂੰ ਹੁਣ ਇਹਨੂੰ ਆਪਾਂ ਉਲਟਾ ਬਣਾਉਣਾ। ਧਾਗਾ ਪਿੱਛੇ ਕਰਕੇ ਜਿਹੜਾ ਕੁੰਡਾ ਆਪਾਂ ਇਧਰੋਂ ਉਲਟਾ ਬੁਣਿਆ ਸੀ, ਇਹਨੂੰ ਆਪਾਂ ਸਿੱਧਾ ਬਣਾਉਣਾ। ਜਿਹੜਾ ਕੁੰਡਾ ਸਿੱਧਾ ਸੀ ਇਹਨੂੰ ਉਲਟਾ। ਹਰੇਕ ਸਿਲਾਈ 'ਚ ਆਪਾਂ ਇਸੇ ਤਰ੍ਹਾਂ ਹੀ ਬਦਲਣਾ। ਹੁਣ ਆਪਣੀ ਇਹ ਦੂਸਰੀ ਸਿਲਾਈ ਹੈ, ਇੱਕ ਸਿੱਧਾ ਇੱਕ ਉਲਟਾ। ਬਸ ਫਰਕ ਇੰਨਾ ਹੀ ਆ ਵੀ ਜਿਹੜਾ ਕੁੰਡਾ ਆਪਣਾ ਉਲਟਾ ਸੀਗਾ ਉਹਨੂੰ ਆਪਾਂ ਹੁਣ ਸਿੱਧਾ ਕਰਨਾ, ਜਿਹੜਾ ਕੁੰਡਾ ਆਪਣਾ ਸਿੱਧਾ ਸੀ ਉਹਨੂੰ ਆਪਾਂ ਉਲਟਾ ਬਣਾਉਣਾ। ਬਸ ਇਸੇ ਤਰ੍ਹਾਂ ਹੀ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਇਹ ਸਾਰੀ ਸਿਲਾਈ ਦੂਸਰੀ ਵੀ ਆਪਾਂ ਇਸੇ ਤਰ੍ਹਾਂ ਬਣਾ ਲਈ। ਇਸੇ ਤਰ੍ਹਾਂ ਹੀ ਆਪਾਂ ਸਿਲਾਈਆਂ ਬਣਾਉਣੀਆਂ, ਜਿੰਨਾ ਵੀ ਆਪਾਂ ਬਾਰਡਰ ਬਣਾਉਣਾ ਉਨੇ ਤਰ੍ਹਾਂ ਆਪਾਂ ਇਹੀ ਸਿਲਾਈ ਹਰੇਕ ਸਿਲਾਈ 'ਚ ਆਪਾਂ ਕੁੰਡੇ ਬਦਲੀ ਜਾਣੇ ਆ ਤੇ ਆਪਾਂ ਬਾਰਡਰ ਬਣਾ ਲੈਣਾ। ਇਹ ਜਿਹੜਾ ਹੁਣ ਆਪਣਾ ਇਹ ਕੁੰਡਾ ਉਲਟਾ ਤੇ ਸਿੱਧਾ, ਅਗਲੀ ਵਾਰ ਨੂੰ ਉਧਰਲੀ ਸਾਈਡ ਤੋਂ ਆਪਾਂ ਜਿਹੜਾ ਸਿੱਧਾ ਸੀ ਉਹਨੂੰ ਆਪਾਂ ਉਲਟਾ ਬਣਾਵਾਂਗੇ, ਜਿਹੜਾ ਉਲਟਾ ਉਹਨੂੰ ਆਪਾਂ ਸਿੱਧਾ ਬਣਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਜਿੰਨਾ ਬਾਰਡਰ ਆਪਾਂ ਬਣਾਉਣਾ ਬਣਾ ਸਕਦੇ ਹਾਂ ਆਪਾਂ। ਫਿਰ ਤੁਹਾਨੂੰ ਸਾਰਾ ਬਾਰਡਰ ਬਣਾ ਕੇ ਆਪਾਂ ਦਿਖਾਉਣੇ ਆ। ਇਹ ਆਪਾਂ ਬਾਰਡਰ ਬਣਾ ਲਿਆ, ਦਸ ਸਿਲਾਈਆਂ ਆਪਣੀਆਂ ਪੈ ਗਈਆਂ। ਇਹਦੀ ਗਿਣਤੀ ਆਪਾਂ ਐ ਕੀਤੀ, ਇੱਕ ਦੋ ਤਿੰਨ ਚਾਰ ਪੰਜ, ਪੰਜ ਆਪਣੀਆਂ ਗੰਢਾਂ ਪੈ ਗਈਆਂ ਤੇ ਦਸ ਆਪਣੀਆਂ ਇਹ ਸਿਲਾਈਆਂ ਹੋ ਗਈਆਂ। ਹੁਣ ਆਪਾਂ ਇਹਨੂੰ ਕੀ ਕਰਨਾ, ਬਸ ਆਪਾਂ ਬਾਰਡਰ ਇੰਨਾ ਹੀ ਬਣਾਉਣਾ। ਹੁਣ ਆਪਾਂ ਪਹਿਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬੁਣ ਲੈਣਾ, ਦੂਸਰੇ ਕੁੰਡੇ ਨੂੰ ਵੀ ਜਿਹੜਾ ਆਪਣਾ ਇਹ ਉਲਟਾ ਕੁੰਡਾ, ਇਹਨੂੰ ਆਪਾਂ ਸਿੱਧਾ ਬੁਣਨਾ। ਧਾਗਾ ਅੱਗੇ ਕਰਕੇ ਜਿਹੜਾ ਇਹ ਉਲਟਾ ਕੁੰਡਾ, ਸਿੱਧਾ ਕੁੰਡਾ, ਇਹਨੂੰ ਆਪਾਂ ਉਲਟਾ ਬੁਣਨਾ। ਧਾਗਾ ਪਿੱਛੇ ਕਰਕੇ ਕੁੰਡਾ ਆਪਣਾ ਉਲਟਾ ਸੀ, ਇਹਨੂੰ ਸਿੱਧਾ ਬੁਣ ਲੈਣਾ। ਧਾਗਾ ਅੱਗੇ ਕਰਕੇ ਕੁੰਡਾ ਜਿਹੜਾ ਸਿੱਧਾ, ਇਹਨੂੰ ਉਲਟਾ ਬੁਣਨਾ। ਇਹ ਆਪਣੇ ਪੰਜ ਕੁੰਡੇ ਹੋ ਗਏ, ਇਹਨੂੰ ਆਪਾਂ ਨਾਲ ਸਿੱਧਾ ਬੁਣ ਲਿਆ। ਆਪਣੇ ਇਹ ਛੇ ਕੁੰਡੇ ਹੋ ਗਏ। ਹੁਣ ਬਾਕੀ ਜਿਹੜੇ ਸਾਰੇ ਕੁੰਡੇ ਆਪਾਂ ਸਿੱਧੇ ਹੀ ਬੁਣਨੇ ਆ। ਸਾਰੇ ਕੁੰਡੇ ਆਪਾਂ ਇਹ ਜਿਹੜੇ ਸਿੱਧੇ ਬੁਣ ਲੈਣੇ ਆ। ਤੁਹਾਨੂੰ ਆਪਾਂ ਬੁਣ ਕੇ ਦਿਖਾਉਣੇ ਆ। ਇਹ ਸਾਰੀ ਸਿਲਾਈ ਆਪਾਂ ਸਿੱਧੀ ਬਣਾਉਣੀ, ਆਪਾਂ ਸਿੱਧਾ ਹੀ ਕੁੜਤਾ ਬਣਾਉਣਾ, ਆਪਾਂ ਕੋਈ ਡਿਜ਼ਾਈਨ ਨਹੀਂ ਪਾਉਣਾ ਵਿੱਚ, ਸਿੱਧਾ ਹੀ ਪਾਉਣਾ। ਜਿਹੜੇ ਇਹ ਆਪਾਂ ਕੁੰਡੇ ਰੱਖੇ ਛੇ, ਇਹ ਆਪਣੇ ਇੱਥੇ ਚਾਕ ਬਣੂਗਾ। ਆਪਾਂ ਪੰਜ ਇੰਚ ਬਣਾ ਲੈਣਾ ਇਹਨੂੰ ਲੰਮਾ ਸਿੱਧਾ, ਤੇ ਇੱਥੋਂ ਆਪਾਂ ਇਸੇ ਤਰ੍ਹਾਂ ਡਿਜ਼ਾਈਨ ਬਣਾਈ ਜਾਣਾ ਤੇ ਬਾਕੀ ਕੁੰਡੇ ਆਪਾਂ ਸਾਰੇ ਸਿੱਧੇ ਉਲਟੇ ਬਣਾਉਣੇ ਆ। ਇਹ ਤੁਹਾਨੂੰ ਆਪਾਂ ਇਧਰੋਂ ਛੇ ਕੁੰਡੇ ਛੱਡ ਕੇ ਇੱਥੋਂ ਤੱਕ ਆਪਾਂ ਸਿੱਧਾ ਬਣਾਉਣਾ। ਇੱਥੋਂ ਤੱਕ ਆਪਾਂ ਸਾਰੇ ਕੁੰਡੇ ਸਿੱਧੇ ਪਾ ਲਏ। ਹੁਣ ਆਪਣੇ ਛੇ ਕੁੰਡੇ ਆ ਗਏ। ਇਹ ਹੁਣ ਜਿਹੜਾ ਕੁੰਡਾ ਆਪਣਾ ਉਲਟਾ ਬਣੂਗਾ, ਇਹ ਕੁੰਡਾ ਜਾਂ ਧਾਗਾ ਅੱਗੇ ਕਰਕੇ ਆਪਾਂ ਇਹ ਕੁੰਡਾ ਉਲਟਾ ਬਣਾ ਲੈਣਾ, ਧਾਗਾ ਪਿੱਛੇ ਕਰਾ। ਇਹ ਜਿਹੜਾ ਕੁੰਡਾ ਆਪਣਾ ਅੱਗੇ ਉਲਟਾ ਬਣਿਆ ਸੀ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਇੱਕ ਕੁੰਡਾ ਉਲਟਾ। ਇਹ ਛੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾਉਣੇ ਹਰ ਵਾਰੀ। ਹੁਣ ਆਪਾਂ ਇਹ ਜਿਹੜੇ ਇਹ ਛੇ ਕੁੰਡੇ ਆ, ਪਹਿਲਾ ਕੁੰਡਾ ਆਪਾਂ ਜਿਹੜਾ ਲਾਇਆ ਹੋਇਆ ਸੀ, ਇਹਨੂੰ ਆਪਾਂ ਸਿੱਧਾ ਬੁਣ ਲੈਣਾ। ਧਾਗਾ ਅੱਗੇ ਕਰਿਆ, ਜਿਹੜਾ ਕੁੰਡਾ ਆਪਣਾ ਸਿੱਧਾ ਸੀਗਾ ਇਹ ਆਪਾਂ ਉਲਟਾ ਬਣਾਉਣਾ। ਧਾਗਾ ਪਿੱਛੇ ਕੀਤਾ, ਜਿਹੜਾ ਕੁੰਡਾ ਉਲਟਾ ਇਹਨੂੰ ਆਪਾਂ ਸਿੱਧਾ ਬਣਾਉਣਾ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ ਤੇ ਇਹ ਕੁੰਡਾ ਵੀ ਉਲਟਾ। ਬਾਕੀ ਸਾਰੇ ਕੁੰਡੇ ਜਿਹੜੇ ਆਪਾਂ ਨਾਲ ਉਲਟੀ ਸਾਈਡ ਤੋਂ ਉਲਟੇ ਬਣਾ ਦੇਣੇ ਆ। ਬਸ ਜਿਹੜੇ ਆਪਣੇ ਇਹ ਛੇ ਕੁੰਡੇ ਆ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਉਣਾ। ਬਾਕੀ ਵਿਚਾਲਿਓ ਇਧਰ ਉਲਟੀ ਸਾਈਡ ਤੋਂ ਉਲਟੀ ਤੇ ਸਿੱਧੀ ਸਾਈਡ ਤੋਂ ਸਿੱਧੀਆਂ ਸਲਾਈਆਂ ਪਾ ਪਾ ਕੇ ਆਪਾਂ ਪੰਜ ਇੰਚ ਬਣਾ ਲੈਣਾ। ਫਿਰ ਫਿਰ ਆਪਾਂ ਇਧਰੋਂ ਡਿਜ਼ਾਈਨ ਵਾਲਾ ਵੀ ਛੇ ਕੁੰਡੇ ਆਪਾਂ ਡਿਜ਼ਾਈਨ ਨਾਲ ਹੀ ਬੁਣਨੇ ਆ, ਇਸ ਤਰ੍ਹਾਂ ਹੀ ਬਾਰਡਰ ਵਾਂਗੂ ਸਿੱਧੇ ਹੀ। ਹਾਂਜੀ, ਹੁਣ ਆਪਾਂ ਤੁਹਾਨੂੰ ਇੰਨਾ ਵੀ ਪੰਜ ਇੰਚ ਬਣਾ ਕੇ ਦਿਖਾਉਣੇ ਆ।
ਇਹ ਆਪਾਂ ਸਾਢੇ ਚਾਰ ਬਣਾ ਲਏ, ਇਹ ਆਪਣੇ ਚਾਕ ਬਣਨੇ ਇੱਥੇ। ਇਹਦੇ ਉੱਪਰ ਆ ਜਿਹੜਾ ਆਪਾਂ ਸਾਰੀਆਂ ਸਿਲਾਈਆਂ ਸਿੱਧੇ ਪਾਸੋਂ ਸਿੱਧੀਆਂ, ਉਲਟੇ ਪਾਸੇ ਉਲਟੀਆਂ, ਇੱਥੇ ਵੀ ਆਪਾਂ ਸਾਰੀ ਵੀ ਸੇਮ ਹੀ ਕਰ ਦੇਣਾ ਇੱਕੋ ਜਿਹਾ। ਇਹ ਤਾਂ ਆਪਣਾ ਬਾਰਡਰ ਸੀਗਾ ਇੰਨਾ ਕੁ ਬਣਾਇਆ ਤੇ ਆਪਾਂ ਸਾਫ਼ ਬਣਾ ਲਏ, ਇਹ ਆਪਾਂ ਚਾਕਾਂ ਵਾਲੀ ਜਗ੍ਹਾ ਬਣਾ ਲਈ। ਹੁਣ ਅੱਧ ਉੱਪਰ ਆਪਾਂ ਸਾਰਾ ਉਲਟੀਆਂ ਸਿੱਧੀਆਂ ਸਿਲਾਈਆਂ ਪਾਉਣੀਆਂ ਸਾਰੀਆਂ, ਕੋਈ ਨਹੀਂ ਆਪਾਂ ਇੱਥੇ ਡਿਜ਼ਾਈਨ ਵੀ ਬਣਾਉਣਾ, ਇਹ ਵੀ ਆਪਾਂ ਸਿਲਾਈਆਂ ਨਾਲ ਹੀ ਸਿੱਧੀਆਂ ਸਿੱਧੇ ਕੁੰਡੇ ਕਰ ਦੇਣੇ ਆ, ਉਲਟੀ ਸਾਈਡ ਤੋਂ ਉਲਟੇ ਕਰ ਦੇਣੇ ਆ। ਇਹ ਹੁਣ ਆਪਾਂ ਜਿੰਨਾ ਵੀ ਮੋਢੇ ਤਾਈਂ ਬਣਾਉਣਾ ਹੋਇਆ ਆਪਾਂ ਓਨਾ ਬਣਾ ਕੇ ਤੁਹਾਨੂੰ ਫਿਰ ਦਿਖਾਉਣੇ ਅੱਗੇ ਵੀ ਆਪਾਂ ਕਿੰਨਾ ਕੁ ਬਣਾਉਣਾ ਲੰਬਾਈ। ਇਹਦੇ ਉੱਪਰ ਫਿਰ ਆਪਾਂ ਮੋਢੇ ਦੀ ਕਟਾਈ ਤੇ ਨਾਲੇ ਫੱਟੀ ਬਣਾਵਾਂਗੇ ਵਿਚਾਲੇ, ਫਿਰ ਦੱਸਾਂਗੇ ਆਪਾਂ ਕਿਵੇਂ ਬਣਾਇਆ ਇਹ। ਇਹਦਾ ਆਪਾਂ ਇੱਕ ਪਾਸਾ ਬਣਾ ਲਿਆ ਫੱਟੀ ਵਾਲਾ ਪਾਸਾ, ਹੁਣ ਦੂਜਾ ਤੁਹਾਨੂੰ ਬਣਾਉਣਾ ਦੱਸਾਂਗੇ, ਕਿਉਂਕਿ ਇਹ ਆਪਾਂ ਰਾਤ ਨੂੰ ਹਨੇਰੇ 'ਚ ਬਣਾਇਆ ਸੀ, ਬਣਾ ਲਿਆ ਆਪਾਂ ਸਾਰਾ ਪਾਸਾ, ਉਦੋਂ ਫਿਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਤੇ ਆਪਾਂ ਤੁਹਾਨੂੰ ਹੁਣ ਬਣਾਉਣਾ ਦੱਸਦੇ ਹਾਂ। ਇਹਦਾ ਆਪਾਂ ਅੱਧ ਕਰ ਲਿਆ ਸੀਗਾ ਇੱਥੋਂ, ਅੱਧ ਕਰਕੇ ਤਿੰਨ ਕੁੰਡੇ ਆਪਾਂ ਇੱਧਰੋਂ ਲੈ ਲਏ, ਤਿੰਨ ਕੁੰਡੇ ਇੱਧਰੋਂ ਲੈ ਲਏ, ਛੇਆਂ ਕੁੰਡਿਆਂ ਦੀ ਆਪਾਂ ਇਹ ਫੱਟੀ ਬਣਾਤੀ ਵਿਚਾਲੇ। ਹੁਣ ਜਿਹੜੀ ਦੂਸਰੇ ਪਾਸੇ ਦੀ ਫੱਟੀ ਬਣਾਉਣੀ ਆ ਉਹ ਆਪਾਂ ਜਿਹੜੇ ਕੁੰਡੇ ਫੱਟੀ ਦੇ ਥੱਲੋਂ ਚੱਕਾਂਗੇ। ਇਹ ਆਪਾਂ ਇਸ ਤਰ੍ਹਾਂ ਕੁੰਡੇ ਚੱਕ ਲੈਣੇ ਆ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਇਹ ਛੇ ਕੁੰਡੇ ਚੱਕ ਲਏ। ਹੁਣ ਆਪਾਂ ਇੱਧਰਲੀ ਸਿਲਾਈ ਜਿਹੜੀ ਇਹੀ ਆਪਾਂ ਹੋਰ ਸਿਲਾਈ ਨਹੀਂ ਆਪਾਂ ਲਾਈ, ਆਪਾਂ ਤਾਂ ਇੱਕੋ ਸਿਲਾਈ ਨਹੀਂ ਕਰ ਲੈਣਾ ਸਾਰਾ, ਇਹ ਵੀ ਉਸੇ ਨੇ ਬੁਣ ਲੈਣੇ ਆ। ਇਹ ਹੁਣ ਜਿਹੜੇ ਕੁੰਡੇ ਆਪਾਂ ਫੱਟੀ ਦੇ ਵੀ ਬੁਣੇ ਸੀਗੇ ਉਹ ਵੀ ਆਪਾਂ ਕੁੰਡਾ, ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲਿਆ, ਇੱਕ ਕੁੰਡਾ ਆਪਾਂ ਉਲਟਾ ਬੁਣ ਲਿਆ, ਇੱਕ ਕੁੰਡਾ ਆਪਾਂ ਸਿੱਧਾ ਬੁਣ ਲਿਆ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ ਬੁਣ ਲਿਆ, ਪੰਜ ਕੁੰਡੇ ਹੋ ਗਏ। ਇਹ ਆਪਾਂ ਛੇਵਾਂ ਕੁੰਡਾ ਜਿਹੜਾ ਆਪਾਂ ਉਲਟਾ ਬੁਣ ਲਿਆ। ਬਾਕੀ ਸਾਰੇ ਕੁੰਡੇ ਜਿਹੜੇ ਆਪਣੇ ਸਿੱਧੇ ਬਣਾਉਣੇ ਸਾਰੇ ਆਪਾਂ।
ਇਹ ਸਾਰੇ ਕੁੰਡੇ ਸਿੱਧੇ ਬਣਾ ਕੇ ਤੁਹਾਨੂੰ ਫਿਰ ਆਪਾਂ ਦੱਸਦੇ ਹਾਂ। ਫਿਰ ਜਿਹੜੀ ਉਲਟੀ ਸਿਲਾਈ ਫੇਰ ਉਲਟੀ ਪਾਉਣੀ ਆ। ਜਦੋਂ ਆਪਾਂ ਇਹਦੀਆਂ ਇੱਥੋਂ ਤੱਕ ਇਹ ਬਣਾ ਲਿਆ ਆਪਾਂ, ਫੇਰ ਆਪਾਂ ਇਹਦਾ ਮੋਢਾ ਕੱਢਿਆ। ਇਹ ਇਹ ਜਿਹੜਾ ਮੋਢਾ ਕੱਢਿਆ ਆਪਾਂ ਚਾਕ ਦੇ ਨਾਲ, ਇਹਦੇ ਨਾਲ ਕੱਢਿਆ, ਕਾਜ ਬਣਾਇਆ ਜਦੋਂ ਉਹਦੇ ਨਾਲ ਮੋਢਾ ਕੱਢਿਆ ਆਪਾਂ। ਇਹ ਮੋਢਾ ਕਾਜ ਆਪਾਂ ਬਣਾਇਆ ਸੀ ਅੱਠ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਪਾ ਕੇ ਆਪਾਂ ਇਹ ਮੋਢਾ ਕੱਢਾਂਗੇ। ਫਿਰ ਮੋਢੇ ਦੀ ਕਟਾਈ ਆਪਾਂ ਇਧਰੋਂ ਤਿੰਨ ਦੋ ਇੱਕ, ਇਹਦੀ ਆਪਾਂ ਕਟਾਈ ਇਸ ਤਰ੍ਹਾਂ ਪਾਉਣੀ ਆ। ਇਹ ਤੁਹਾਨੂੰ ਸਾਰਿਆਂ ਨੂੰ ਪਾਉਣੀ ਆਉਂਦੀ ਹੋਈ ਹੈ, ਵੈਸੇ ਤਾਂ ਆਪਾਂ ਕੋਟੀਆਂ ਬਣਾਉਂਦੇ ਰਹਿੰਦੇ ਆ, ਤੇ ਤੁਹਾਨੂੰ ਹੁਣ ਬਸ ਆਪਾਂ ਇਹ ਸਾਰਾ ਬਣਾ ਕੇ ਹੀ ਦਿਖਾਵਾਂਗੇ। ਜਦੋਂ ਆਪਣੀਆਂ ਇਹ ਨੌ ਅਠਾਰਾਂ ਸਲਾਈਆਂ ਪੈ ਗਈਆਂ ਤੇ ਫਿਰ ਆਪਾਂ ਇਹ ਮੋਢਾ ਕੱਢ ਦੇਣਾ ਇੱਧਰੋਂ, ਕਿਉਂ ਇਹ ਆਪਾਂ ਬਣਾਉਣੇ ਆ ਕੁੜਤਾ ਤੇ ਇਹਦੀ ਫੱਟੀ ਥੋੜ੍ਹੀ ਜਿਹੀ ਲੰਮੀ ਹੁੰਦੀ ਆ, ਤੇ ਮੋਢੇ ਤੋਂ ਥੱਲੇ ਹੀ ਕੱਢੀ ਆਪਾਂ ਦੋ ਉਂਗਲਾਂ, ਦੋ ਕੁ ਉਂਗਲਾਂ ਮਿਣ ਕੇ ਸਮਝ ਲਾ ਵੀ ਇੱਥੋਂ ਤੱਕ ਆਪਣੀਆਂ ਤਿੰਨ ਬਣ ਗਈਆਂ, ਤਿੰਨ ਉਂਗਲਾਂ ਹੀ ਬਣ ਗਈਆਂ ਸਮਝ ਲਾ। ਤਿੰਨ ਉਂਗਲਾਂ ਬਣਾ ਕੇ ਆਪਾਂ ਫੇਰ ਮੋਢਾ ਕੱਢਣਾ। ਪਹਿਲਾਂ ਫੱਟੀ ਕੱਢੀ ਸੀ ਆਪਾਂ ਇਹਦੀ। ਹੁਣ ਤੁਹਾਨੂੰ ਸਾਰਾ ਇਹ ਬਣਾ ਕੇ ਵਿਖਾਵਾਂਗੇ। ਜਿਹੜੀ ਆਪਾਂ ਇੱਧਰੋਂ ਕਟਾਈ ਪਾਈ ਸੀਗੀ, ਜਦੋਂ ਆਪਣਾ ਇੱਧਰੋਂ ਫੱਟੀ ਵਾਲੇ ਪਾਸੋਂ ਪੂਰਾ ਹੋ ਗਿਆ ਮੋਢਾ, ਥੋੜ੍ਹਾ ਜਿਹਾ ਚਾਰ ਕੁ ਸਲਾਈਆਂ ਰਹਿੰਦੀਆਂ ਸੀ ਤੇ ਉਦੋਂ ਆਪਾਂ ਇਹ ਕਟਾਈ ਪਾਤੀ। ਚਾਰ ਕੁੰਡੇ ਆਪਾਂ ਪਹਿਲਾਂ ਛੱਡ ਲਏ, ਆਪਾਂ ਬੰਦ ਨਹੀਂ ਕੀਤੇ ਜਾਣੀ ਦੀ ਇਹ। ਮੁੜ ਕੇ ਆਪਾਂ ਤਿੰਨ ਕੁੰਡੇ ਛੱਡ ਲਏ ਅਗਲੀ ਸਿਲਾਈ 'ਚ, ਫਿਰ ਦੋ ਛੱਡ ਲਏ, ਫਿਰ ਇੱਕ ਛੱਡ ਲਿਆ, ਫਿਰ ਆਪਾਂ ਇਸ ਤਰ੍ਹਾਂ ਹੀ ਸਾਰੇ ਰਹਿਣ ਦਿੱਤੇ। ਫਿਰ ਆਪਾਂ ਜਦੋਂ ਇਹਦੇ ਕਾਲਰ ਬਣਾਵਾਂਗੇ, ਫਿਰ ਆਪਾਂ ਜਿਹੜਾ ਇਹ ਸੰਨ ਹੈ ਇਹਨਾਂ 'ਚੋਂ ਇੱਕ ਇੱਕ ਆਪਾਂ ਕੁੰਡਾ ਚੱਕ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਬਣਾ ਲੈਣੀ ਸਾਰੀ। ਸਿੱਧੀਆਂ ਉਲਟੀਆਂ ਸਲਾਈਆਂ, ਆਪਣਾ ਡਿਜ਼ਾਈਨ ਕੋਈ ਨਹੀਂ ਵਿੱਚ, ਤੇ ਫੱਟੀ ਵਾਲੇ ਕੁੰਡੇ ਜਿਹੜੇ ਵੀ ਇੱਕ ਆਪਣਾ ਸਿੱਧਾ ਤੇ ਇੱਕ ਕੁੰਡਾ ਉਲਟਾ, ਇਹੀ ਆਪਾਂ ਡਿਜ਼ਾਈਨ ਬਣਾਇਆ ਫੱਟੀ 'ਚ, ਕਿਉਂਕਿ ਆਪਣਾ ਸਾਰਾ ਥੱਲੇ ਵੀ ਬਾਰਡਰ 'ਚ ਵੀ ਉਹ ਬਣਾਇਆ ਸੀ। ਫਿਰ ਆਪਣਾ ਜਿਹੜੇ ਚਾਕ ਬਣਾਏ ਸੀ ਇੱਥੋਂ ਤਿੱਕਰ ਕਮੀਜ਼ ਦੇ ਕੁੜਤੇ ਦੇ, ਤੇ ਉੱਥੋਂ ਤਿੱਕਰ ਵੀ ਆਪਾਂ ਇਹ ਚੀਜ਼ ਬਣਾਈ ਆ, ਉਦੋਂ ਉੱਪਰ ਆਪਾਂ ਸਿੱਧਾ ਹੀ ਕਰਤਾ ਸਾਰਾ ਇਹ। ਹੁਣ ਤੁਹਾਨੂੰ ਆਪਣਾ ਇਹ ਸਾਰਾ ਬਣਾ ਕੇ ਵਿਖਾਉਣੇ ਆ। ਇਹ ਆਪਾਂ ਦੋਨੇ ਸਾਈਡ ਤੋਂ ਬਣਾ ਲਏ ਆ। ਇੱਧਰੋਂ ਵੀ ਆਪਾਂ ਕਟਾਈ, ਆਪਾਂ ਜਾਣੀ ਕੁੰਡੇ ਘਟਾਏ ਨਹੀਂ, ਤੇ ਆਪਾਂ ਫੱਟੀ ਦੇ ਕੁੰਡੇ ਛੱਡ ਕੇ ਚਾਰ ਕੁੰਡੇ ਛੱਡ ਲਏ, ਫਿਰ ਆਪਾਂ ਤਿੰਨ ਛੱਡ ਲਏ, ਫਿਰ ਦੋ ਛੱਡ ਲਏ, ਫਿਰ ਇੱਕ ਛੱਡ ਲਿਆ। ਇਸ ਤਰ੍ਹਾਂ ਇਹ ਆਪਾਂ ਕਟਾਈ ਪਾਤੀ, ਦੋਨੇ ਸੇਮ ਹੀ ਬਣਾ ਲਏ। ਇੱਧਰੋਂ ਵੀ ਆਪਾਂ ਐਵੇਂ ਕੀਤਾ ਸੀਗਾ। ਤੇ ਹੁਣ ਆਪਾਂ ਨਾਲ ਪਿਛਲਾ ਪਾਸਾ ਵੀ ਬਣਾ ਲਿਆ ਇਹਦਾ। ਇਹ ਤਾਂ ਸਾਰਾ ਵੀ ਸਿੰਪਲ ਹੀ ਬਣਾਉਣਾ, ਇਹ 'ਚ ਤਾਂ ਕੁਛ ਨਹੀਂ ਕਰਨਾ। ਆਪਾਂ ਥੱਲੋਂ ਜਿਵੇਂ ਬਣਾਏ ਬਾਰਡਰ ਧਰ ਕੇ ਤੇ ਚਾਕਾ ਤੋਂ ਗਾਂਹ ਸਿੱਧਾ ਕਰਤਾ, ਫਿਰ ਆਪਾਂ ਇਹਦੇ ਮੋਢੇ ਬਣਾ ਲਏ। ਹੁਣ ਜਿਹੜਾ ਆਪਾਂ ਇਹਨੂੰ ਇਹਨੂੰ ਆਪਾਂ ਥੱਲੇ ਰੱਖ ਲੈਣਾ।
ਤੇ ਜਿਹੜੀ ਆਪਣਾ ਫੱਟੀ ਵਾਲਾ ਇਹਨੂੰ ਆਪਾਂ ਉੱਪਰ ਰੱਖ ਲੈਣਾ ਇਸ ਤਰ੍ਹਾਂ। ਇਹਦੇ ਆਪਣੇ ਇਹ ਅਠਾਰਾਂ ਕੁੰਡੇ ਆ ਤੇ ਅਠਾਰਾਂ ਕੁੰਡੇ ਹੀ ਆਪਾਂ ਇੱਧਰੋਂ ਲੈ ਲੈਣੇ ਆ, ਜਾਂ ਤੁਸੀਂ ਇੱਥੇ ਨਿਸ਼ਾਨੀ ਲਾ ਲਓ ਜਾਂ ਪਤਾ ਲੱਗ, ਵੈਸੇ ਵੀ ਆਪਾਂ ਕਈ ਵਾਰੀ ਪਤਾ ਲੱਗ ਹੀ ਜਾਂਦਾ ਆਪਾਂ ਨੂੰ। ਤੇ ਆਪਾਂ ਹੁਣ ਇਹਨਾਂ ਨੂੰ ਘਟਾਉਣਾ ਸ਼ੁਰੂ ਕਰਾਂਗੇ। ਇਸ ਤਰ੍ਹਾਂ ਆਪਾਂ ਦੋਨੇ ਜੋੜ ਲੈਣੀਆਂ ਤੇ ਇੱਕ ਸਿਲਾਈ ਆਪਾਂ ਤੀਜੀ ਲੈ ਲੈਣੀ ਨਾਲ, ਇੱਕ ਕੁੰਡਾ ਆਪਾਂ ਇੱਧਰੋਂ ਲੈਣਾ ਪਹਿਲਾਂ, ਫਿਰ ਇਹ ਕੁੰਡਾ ਆਪਾਂ ਇੱਧਰਲੀ ਸਿਲਾਈ 'ਚ ਪਾਉਣਾ, ਫਿਰ ਇੱਧਰੋਂ ਇੱਕ ਕੁੰਡਾ ਲੈ ਕੇ ਦੋਵਾਂ ਦਾ ਇੱਕ ਕਰ ਦੇਣਾ। ਆਪਾਂ ਇਹਨੂੰ ਹੁਣ ਬੰਦ ਕਰ ਦੇਣਾ, ਮੋਢੇ ਜੋੜਨੇ ਆ। ਫਿਰ ਫਿਰ ਆਪਾਂ ਇੱਧਰੋਂ ਕੁੰਡਾ ਇੱਕ ਲੈ ਲੈਣਾ, ਫਿਰ ਇੱਧਰੋਂ ਆਪਾਂ ਹੁਣ ਆਪਾਂ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਅਠਾਰਾਂ ਕੁੰਡੇ ਆਪਾਂ ਇਸੇ ਤਰ੍ਹਾਂ ਘਟਾ ਦੇਣੇ ਆ। ਜਿੱਥੋਂ ਤੱਕ ਆਪਣੀ ਕਟਾਈ ਪਾਈ ਆ ਮੂਹਰਲੇ ਪਾਸੇ ਦੀ ਮਹਾ ਵੀ ਚਾਰ ਛੱਡੇ ਸੀ, ਤਿੰਨ, ਦੋ, ਇੱਕ, ਇੱਥੋਂ ਤੱਕ ਆਪਾਂ ਸਾਰੇ ਇਹ ਕੁੰਡੇ ਘਟਾ ਵੀ ਬੰਦ ਕਰ ਦੇਣੇ ਆਪਾਂ ਇੱਧਰ। ਇਹ ਕੁੰਡੇ ਨਹੀਂ ਆਪਾਂ ਬੰਦ ਕਰਨੇ, ਆਪਾਂ ਕਾਲਰ ਬਣਾਉਣੇ ਉਹਨਾਂ ਦੇ ਨਾਲ ਹੀ ਆਪਾਂ ਰੱਖ ਲੈਣੇ ਇਹ। ਹੁਣ ਤੁਹਾਨੂੰ ਆਪਾਂ ਇਹ ਇੰਨੇ ਬੰਦ ਕਰਕੇ ਦਿਖਾਉਣੇ ਆ। ਪਹਿਲਾਂ ਇਹ ਆਪਾਂ ਇੱਥੋਂ ਤੱਕ ਬੰਦ ਕਰ ਲਈ। ਹੁਣ ਆਪਾਂ ਸਿਲਾਈ ਦਾ ਇਹਦਾ ਕੁੰਡੇ ਲਾਹ ਕੇ ਦੂਜੀ ਸਿਲਾਈ 'ਚ ਪਾ ਲਾਂਗੇ। ਆਪਣਾ ਇੱਧਰਲੀ ਸਾਈਡ ਧਾਗਾ ਹੈਗਾ ਜਿਹੜੇ ਇੱਧਰਲੀ ਸਾਈਡ ਤੇ, ਤੇ ਉਹ ਆਪਾਂ ਇੱਧਰ ਬੰਦ ਕਰਾਂਗੇ। ਹੁਣ ਆਪਾਂ ਜਿਹੜੇ ਕੀ ਆਹ ਵੀ ਉਲਟੀ ਸਾਈਡ ਤੋਂ ਆਪਾਂ ਜਿਹੜਾ ਇਹ ਕੁੰਡੇ ਚੱਕਣੇ ਨਾਲ ਨਾਲ, ਆਹ ਜਿਹੜਾ ਆਪਾਂ ਛੱਡੇ ਸੀ ਵਿੱਚ ਸਨ, ਇੱਕ ਕੁੰਡਾ ਤਾਂ ਆਪਣਾ ਉਹੀ ਰਹਿ ਗਿਆ। ਆਪਾਂ ਇੱਥੇ ਇੱਕ ਕੁੰਡਾ ਚੱਕ ਲੈਣਾ, ਇੱਕ ਕੁੰਡਾ ਚੱਕ ਲਿਆ, ਇੱਕ ਕੁੰਡਾ ਆਪਾਂ ਹੋਰ ਚੱਕ ਲੈਣਾ, ਇੱਕ ਕੁੰਡਾ ਹੋਰ ਚੱਕ ਲੈਣਾ। ਇਹਨੂੰ ਆਪਾਂ ਨਾਲ ਆਪਾਂ ਉਲਟਾ ਬੁਣ ਦੇਣਾ। ਉਲਟੀ ਸਾਈਡ ਤੋਂ ਆਪਾਂ ਇਹ ਕੁੰਡੇ ਸਿੱਧੇ ਬੁਣਨੇ ਆ। ਹੁਣ ਆਪਾਂ ਇੱਥੋਂ ਇੱਕ ਕੁੰਡਾ ਚੱਕ ਲੈਣਾ ਕਿਉਂਕਿ ਆਪਣੀ ਮੋਰੀ ਜਿਹੀ ਨਾ ਬਣੇ। ਫਿਰ ਇਹ ਦੋ ਕੁੰਡੇ ਆਪਣੇ ਸਿੱਧੇ, ਫਿਰ ਆਪਣੀ ਇਹ ਜਗ੍ਹਾ ਖਾਲੀ, ਇੱਕ ਕੁੰਡਾ ਆਪਾਂ ਇੱਥੋਂ ਬਣਾ ਲੈਣਾ। ਫਿਰ ਇਹ ਤਿੰਨ ਕੁੰਡੇ ਜਿਹੜੇ ਆਪਣੇ ਆ ਸਿੱਧੇ ਬਣ ਗਏ। ਫਿਰ ਆਪਣੀ ਇਹ ਜਗ੍ਹਾ ਆ ਗਈ ਇੱਕ, ਫਿਰ ਫਿਰ ਇੱਥੋਂ ਆਪਾਂ ਇੱਕ ਕੁੰਡਾ ਬਣਾ ਲੈਣਾ। ਇਹ ਬਾਕੀ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ।
ਜਿੱਥੋਂ ਤੱਕ ਆਪਣੀ ਫੱਟੀ ਦੇ ਕੁੰਡੇ ਆ ਸਿੱਧੇ ਬਣਾ ਲਏ। ਇਹ ਛੇ ਕੁੰਡੇ ਆਪਣੇ ਫੱਟੀ ਵਾਲੇ ਆ ਗਏ। ਫੱਟੀ ਵਾਲੇ ਕੁੰਡੇ ਆਪਣੇ ਇਸੇ ਤਰ੍ਹਾਂ ਹੀ ਨਾਲ ਜਾਣੇ ਜਦੋਂ ਆਪਾਂ ਕਾਲਰ ਬਣਾਉਣਾ। ਹੁਣ ਇੱਥੇ ਕੁੰਡਾ ਆਪਣਾ ਉਲਟਾ ਸਿੱਧਾ ਸੀਗਾ, ਇੱਥੇ ਕੁੰਡਾ ਆਪਣਾ ਉਲਟਾ ਆਊ, ਧਾਗਾ ਅੱਗੇ ਕਰ ਲੈਣਾ। ਇਹ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਇਹ ਜਿਹੜਾ ਉਲਟਾ ਕੁੰਡਾ ਇਹਨੂੰ ਸਿੱਧਾ। ਆਪਾਂ ਫੱਟੀ ਇਸੇ ਤਰ੍ਹਾਂ ਹੀ ਬਣਾਉਣੀ ਨਾਲ ਕਾਲਰਾਂ ਦੀ ਵੀ। ਇਹ ਆਪਾਂ ਕੁੰਡੇ ਚੱਕ ਕੇ ਬੁਣ ਕੇ ਇਸ ਸਿਲਾਈ ਤੇ ਕਰਤੇ। ਤੇ ਹੁਣ ਆਪਣੇ ਜਿਹੜੇ ਬਾਕੀ ਕੁੰਡੇ ਆਪਾਂ ਇੱਧਰੋਂ ਇਹ ਸਿਲਾਈ ਆਪਾਂ ਹੋਰ ਪਾਉਣੀ ਆ ਇੱਕ ਲੈ ਕੇ ਸਿਲਾਈ ਤੇ ਤੇ ਆਪਾਂ ਇੱਧਰ ਕਰ ਦੇਣੇ ਆ। ਤੁਹਾਨੂੰ ਇਹ ਕਰਕੇ ਦਿਖਾਉਣੇ, ਹੋਰ ਸਿਲਾਈ ਲਿਆਉਣੇ ਆ ਇੱਕ ਉਹ ਤੇ ਆਪਾਂ ਇਹ ਕੁੰਡੇ ਸਾਰੇ ਕਰ ਦੇਣੇ, ਇੱਧਰ ਨੂੰ ਸਿਲਾਈ ਦਾ ਮੂੰਹ ਕਰ ਲੈਣਾ। ਜੇ ਤੁਸੀਂ ਆ ਇਸ ਤਰ੍ਹਾਂ ਤਾਂ ਹੋਣਾ ਨਹੀਂ, ਮੈਂ ਸਿਲਾਈ ਹੋਰ ਲਿਆਉਣੀ ਇੱਕ। ਇਹ ਆਪਾਂ ਇੱਧਰੋਂ ਸਿਲਾਈ ਤੇ ਕੁੰਡੇ ਇੱਧਰ ਨੂੰ ਮੂੰਹ ਕਰ ਲਿਆ ਸਿਲਾਈ ਦਾ, ਤੇ ਇਹਨਾਂ ਸਿਲਾਈ ਦਾ ਵੀ ਆਪਾਂ ਇੱਧਰ ਨੂੰ ਮੂੰਹ ਕਰ ਲਿਆ। ਹੁਣ ਆਪਾਂ ਇਹਨਾਂ ਦੋਨਾਂ ਨੂੰ ਇਸ ਤਰ੍ਹਾਂ ਕਰ ਲੈਣਾ। ਹੁਣ ਆਪਾਂ ਇੱਧਰੋਂ ਵੀ ਜਿੱਥੋਂ ਇੱਥੋਂ ਤੱਕ ਆਪਣੇ ਅਠਾਰਾਂ ਕੁੰਡੇ ਤੇ ਅਠਾਰਾਂ ਕੁੰਡੇ ਹੀ ਆਪਾਂ ਇੱਧਰੋਂ ਲੈ ਕੇ ਇਹਨਾਂ ਨੂੰ ਬੰਦ ਕਰ ਦੇਣਾ। ਇਹ ਵੀ ਪਹਿਲਾਂ ਆਪਾਂ ਇਸ ਸਿਲਾਈ ਚੋਂ ਕੁੰਡਾ ਲੈਣਾ, ਇੱਧਰਲੀ ਸਿਲਾਈ ਚੋਂ ਕੁੰਡਾ ਪਾ ਕੇ ਇੱਕ ਇੱਥੋਂ ਲੈਣਾ, ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ ਆਪਾਂ, ਫਿਰ ਆਪਣੇ ਤਿੰਨ ਕੁੰਡੇ ਹੋ ਜਾਣਗੇ ਇਹ। ਬਸ ਇਸੇ ਤਰ੍ਹਾਂ ਹੀ ਆਪਾਂ ਅਠਾਰਾਂ ਅਠਾਰਾਂ ਕੁੰਡੇ ਆਪਾਂ ਦੋਨੇ ਸਾਈਡ ਤੋਂ ਲੈ ਕੇ ਬੰਦ ਕਰ ਦੇਣੇ। ਹੁਣ ਆਪਾਂ ਇੱਧਰਲੀ ਸਾਈਡ ਵੀ ਬੰਦ ਕਰ ਲਿਆ। ਹੁਣ ਜਿਹੜੇ ਆਪਾਂ ਇੱਧਰਲੇ ਕੁੰਡੇ ਆ ਇਹਨਾਂ ਕੁੰਡਿਆਂ ਨੂੰ ਵੀ ਆਪਾਂ ਇੱਥੋਂ ਇੱਕ ਇੱਕ ਕੁੰਡਾ ਚੱਕ ਲੈਣਾ। ਧਾਗਾ ਆਪਾਂ ਇੱਧਰਲੀ ਸਾਈਡ ਹੀ ਰੱਖ ਲੈਣੇ ਅੱਗੇ। ਇਸ ਤਰ੍ਹਾਂ ਆਪਾਂ ਇੱਕ ਕੁੰਡਾ ਚੱਕ ਬਣਾ ਲੈਣਾ ਇੱਥੋਂ ਵੀ। ਇੱਕ ਕੁੰਡਾ ਬਣਾ ਲਿਆ, ਇਸ ਕੁੰਡੇ ਨੂੰ ਆਪਾਂ ਉਲਟਾ ਬਣਾ ਲੈਣਾ। ਫਿਰ ਆਪਾਂ ਇੱਥੋਂ ਇੱਕ ਕੁੰਡਾ ਚੱਕ ਲੈਣਾ, ਇਸ ਕੁੰਡੇ ਨੂੰ ਉਲਟਾ, ਇਹਨੂੰ ਵੀ ਉਲਟੇ ਦੋਨੇ ਕੁੰਡੇ। ਫਿਰ ਆਪਾਂ ਇੱਥੋਂ ਇੱਕ ਕੁੰਡਾ ਬਣਾਉਣਾ, ਫਿਰ ਇਹ ਕੁੰਡੇ ਵੀ ਉਲਟੇ। ਫਿਰ ਇੱਥੋਂ ਇੱਕ ਆਪਾਂ ਕੁੰਡਾ ਬਣਾ ਲੈਣਾ।
ਇਹ ਆਪਣੇ ਸੋਲਾਂ ਜੋਟੇ ਇੱਧਰ ਆ, ਬੱਤੀ ਕੁੰਡੇ ਇੱਧਰ ਹੋ ਗਏ ਤੇ ਵੀਹ ਵੀਹ ਕੁੰਡੇ ਇਹ ਹੋ ਗਏ ਆਪਣੇ। ਇਹ ਆਪਣੇ ਸਾਰੇ ਹੋ ਗਏ ਬਹੱਤਰ, ਬਹੱਤਰ ਕੁੰਡੇ ਹੋ ਗਏ ਸਾਰੇ ਆਪਣੇ। ਹੁਣ ਆਪਾਂ ਇਹਨਾਂ ਦੇ ਕਾਲਰ ਬਣਾਉਣਾ। ਹੁਣ ਇਹਨਾਂ ਨੂੰ ਆਪਾਂ ਇੱਕ ਸਿਲਾਈ ਤੇ ਕਰਨਾ। ਜਿੱਧਰ ਆਪਣਾ ਧਾਗਾ ਗੋਲੇ ਵਾਲਾ ਹੈਗਾ ਉਧਰੋਂ ਆਪਾਂ ਇਹਨੂੰ ਸ਼ੁਰੂ ਕਰ ਦੇਣਾ ਬਣਾਉਣਾ, ਤੇ ਜਿਹੜਾ ਹੈਗਾ ਆਪਣਾ ਇਸ ਤਰ੍ਹਾਂ ਆਪਾਂ ਇਹਨੂੰ ਕਰ ਲੈਣਾ। ਜਿਹੜੀ ਆਪਣੀ ਸਿੱਧੀ ਸਾਈਡ ਆ, ਇਸ ਸਾਈਡ ਤੇ ਆਪਣੇ ਉਲਟੀਆਂ ਸਿਲਾਈਆਂ ਬਣਾਉਣੀਆਂ ਆਪਾਂ ਇੱਧਰਲੀ ਸਾਈਡ ਤੇ, ਕਿਉਂਕਿ ਆਪਣਾ ਕਾਲਰ ਜਿਹੜਾ ਵੀ ਪੁੱਠਾ ਹੋ ਕੇ ਮੁੜ ਕੇ ਐਂ ਆਊਗਾ ਉਲਟੀ ਸਾਈਡ ਤੇ, ਤਾਂ ਆਪਾਂ ਇਹ ਸਿਲਾਈਆਂ ਇਸ ਤਰ੍ਹਾਂ ਪਾਉਣੀਆਂ। ਹੁਣ ਆਪਣੇ ਜਿਹੜੇ ਫੱਟੀ ਵਾਲੇ ਕੁੰਡੇ ਇਹ ਆਪਾਂ ਐਵੇਂ ਹੀ ਜਾਣ ਦੇਣੇ ਫੱਟੀ ਵਾਲੇ ਕੁੰਡੇ ਨਾਲ। ਪਹਿਲਾਂ ਆਪਾਂ ਸਾਰੇ ਕੁੰਡੇ ਇੱਕ ਸਿਲਾਈ ਤੇ ਕਰ ਲੈਣੇ ਆ। ਸਾਰੇ ਕੁੰਡੇ ਤੁਹਾਨੂੰ ਇੱਕ ਸਿਲਾਈ ਤੇ ਕਰਕੇ ਦਿਖਾਉਣੇ ਆ। ਇਹ ਬਹੱਤਰ ਕੁੰਡੇ ਆਪਾਂ ਇੱਕ ਸਿਲਾਈ ਤੇ ਕਰ ਲਏ ਹਨਾ, ਸਾਰੀਆਂ ਸਿਲਾਈਆਂ ਵਾਲੇ ਕੁੰਡੇ। ਇਹ ਫੱਟੀ ਵਾਲਾ ਪਾਸਾ ਤੇ ਜਿਹੜੀ ਇਹ ਸਿੱਧੀ ਸਾਈਡ ਆਪਣੀ, ਇੱਧਰਲੇ ਪਾਸੇ ਆਪਾਂ ਉਲਟੀਆਂ ਸਿਲਾਈਆਂ ਪਾਉਣੀਆਂ ਤੇ ਉਲਟੀ ਸਾਈਡ ਤੇ ਆਪਾਂ ਸਿੱਧੀਆਂ ਸਿਲਾਈਆਂ ਪਾਉਣੀਆਂ, ਕਿਉਂਕਿ ਆਪਣਾ ਕਾਲਰ ਬੈਕ ਸਾਈਡ ਨੂੰ ਮੁੜਨਾ। ਹੁਣ ਜਿਹੜੀ ਇਹ ਫੱਟੀ ਵਾਲੇ ਕੁੰਡੇ ਆਪਣੇ ਇਸੇ ਤਰ੍ਹਾਂ ਹੀ ਚੱਲਣੇ ਨਾਲ। ਪਹਿਲਾ ਕੁੰਡਾ ਲਾਹ ਕੇ ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਇਹ ਆਪਣੇ ਛੇ ਕੁੰਡੇ ਫੱਟੀ ਦੇ ਹੋ ਗਏ। ਹੁਣ ਆਪਾਂ ਸਿੱਧੀ ਸਾਈਡ ਇੱਧਰੋਂ ਆਪਾਂ ਹੁਣ ਸਿੱਧਾ ਕਰਨਾ ਉਲਟੀ ਸਾਈਡ ਤੇ ਇਹਨੂੰ। ਧਾਗਾ ਆਪਾਂ ਇੱਧਰ ਹੀ ਰੱਖਣਾ, ਇੱਥੇ ਆਪਾਂ ਇੱਕ ਜਾਲੀ ਬਣਾਉਣੀ ਆ। ਬਾਕੀ ਸਾਰੀ ਸਿਲਾਈ ਆਪਾਂ ਸਿੱਧੀ ਪਾਉਣੀ ਆ। ਦੋਨੀ ਸਾਈਡ ਤੇ ਆਪਾਂ ਇੱਕ ਇੱਕ ਜਾਲੀ ਬਣਾਇਆ ਕਰਨੀ ਹਰੇਕ ਵਾਰੀ ਨਾਲ, ਛੇ ਕੁੰਡੇ ਛੱਡ ਕੇ ਫੱਟੀ ਵਾਲੇ, ਫਿਰ ਆਪਾਂ ਇਹ ਕੁੰਡਾ ਆਪਣਾ ਇੱਧਰ ਰਲ ਜਾਊਗਾ ਤੇ ਇੱਥੇ ਫਿਰ ਹੋਰ ਜਾਲੀ ਬਣ ਜੂ, ਕਿਉਂਕਿ ਆਪਣਾ ਕਾਲਰ ਜਿਹੜਾ ਉਹ ਤਿੱਖਾ ਬਣ ਜਾਊਗਾ ਅੱਗੋਂ। ਬਸ ਇਸੇ ਤਰ੍ਹਾਂ ਹੀ ਸਾਰੀਆਂ ਸਿਲਾਈਆਂ ਬਣਾਈ ਜਾਣੀਆਂ ਆਪਾਂ ਹੁਣ ਇਹ। ਫਿਰ ਤੁਹਾਨੂੰ ਸਾਰਾ ਬਣਾ ਕੇ ਦਿਖਾਉਣੇ ਕਾਲਰ ਆਪਾਂ। ਤਿੰਨ ਕੁੰਗਲਾਂ ਆਪਾਂ ਚਾਰ ਕੁ ਬਣਾਵਾਂਗੇ ਕਾਲਰ ਤੇ, ਜਾਣੀ ਦੀ ਇੱਕ ਇੱਧਰੋਂ ਵੀ ਆਪਾਂ ਜਦੋਂ ਇੱਥੇ ਆਪਾਂ ਜਾਲੀ ਬਣਾਉਣੀ ਪਹਿਲਾਂ ਨਾਲ ਛੇਆਂ ਕੁੰਡਿਆਂ ਦੇ ਫੱਟੀ ਵਾਲੇ ਛੱਡ ਕੇ ਇੱਕ ਨਾਲ ਜਾਲੀ ਬਣਾਉਣੀ ਆਪਾਂ। ਇਸ ਤਰ੍ਹਾਂ ਹੀ ਕਾਲਰ ਬਣਾਈ ਜਾਣਾ। ਉਲਟੀ ਸਾਈਡ ਤੋਂ ਆਪਾਂ ਸਿੱਧੀਆਂ ਸਿਲਾਈਆਂ ਪਾਉਣੀਆਂ, ਸਿੱਧੀ ਸਾਈਡ ਤੋਂ ਸਿਲਾਈਆਂ ਆਪਾਂ ਉਲਟੀਆਂ ਪਾਉਣੀਆਂ। ਇਸੇ ਤਰ੍ਹਾਂ ਹੀ ਕਾਲਰ ਬਣਾਉਣਾ ਆਪਾਂ। ਹੁਣ ਤੁਹਾਨੂੰ ਕਾਲਰ ਬਣਾ ਕੇ ਦਿਖਾਉਣੇ ਆ। ਆਪਾਂ ਇਹ ਕੁੜਤਾ ਬਣਾ ਲਿਆ, ਇਹਦੇ ਕਾਲਰ ਆਪਾਂ ਤੁਹਾਨੂੰ ਬਣਾਉਣੇ ਦੱਸੇ ਸੀ, ਇਹ ਆਪਾਂ ਇਸ ਤਰ੍ਹਾਂ ਬਣਾ ਲਏ ਕਾਲਰ। ਆਪਾਂ ਸੇਮ ਹੀ ਫੱਟੀ ਵਾਲਾ ਡਿਜ਼ਾਈਨ ਹੀ ਜਾਣ ਦਿੱਤਾ ਕਾਲਰਾਂ ਤੇ। ਫਿਰ ਆਪਾਂ ਇੱਥੇ ਵੀ ਸਿੱਧੇ ਬਣਾ ਕੇ ਤੇ ਫਿਰ ਉੱਤੇ ਉੱਪਰ ਆ ਬਣਾਤਾ ਸੀ। ਇਹ ਆਪਾਂ ਦੋ ਬਟਨ ਲਾਤੇ ਆ। ਬਹੁਤ ਸੋਹਣਾ ਇਹ ਕੁੜਤਾ ਬਣਿਆ, ਸਿੰਪਲ ਜਿਹਾ ਕੁੜਤਾ।
ਤੇ ਇਹਦੀਆਂ ਆਪਾਂ ਬਾਹਾਂ ਵੀ ਬਣਾ ਲਈਆਂ ਸੀ। ਬਾਹਾਂ ਦੇ ਆਪਾਂ ਪਾਏ ਸੀਗੇ ਚੁਤਾਲੀ ਕੁੰਡੇ ਥੱਲੇ ਪਾਏ ਸੀ, ਵਧਾ ਵਧਾ ਕੇ ਇੱਕ ਕੁੰਡਾ ਆਪਾਂ ਛੇਵੀਂ ਸਿਲਾਈ ਤੋਂ ਵਧਾਈ ਗਏ ਤੇ ਵਧਾ ਵਧਾ ਕੇ ਆਪਾਂ ਇੱਥੋਂ ਤੱਕ ਆਪਾਂ ਕਰ ਲਏ ਸੀ ਇਹ ਬਹੱਤਰ ਬਹੱਤਰ ਕੁੰਡੇ ਕਰ ਲਏ ਆਪਾਂ ਇੱਥੋਂ ਤੱਕ। ਫਿਰ ਆਪਾਂ ਇਹ ਬੰਦ ਕਰਤੇ ਕਢਾਈ ਪਾ ਕੇ ਪੰਜ ਚਾਰ ਤਿੰਨ ਦੋ ਇੱਕ, ਫਿਰ ਸਾਰੇ ਆਪਾਂ ਇੱਕਦਮ ਘਟਾ ਤੇ। ਇਸ ਤਰ੍ਹਾਂ ਆਪਾਂ ਇਹਦੀ ਕਢਾਈ ਪਾ ਲਈ ਸੀਗੀ। ਦੋਨੇ ਬਾਹਾਂ ਬਣਾ ਲਈਆਂ ਸੇਮ ਹੀ ਡਿਜ਼ਾਈਨ ਪਾ ਕੇ ਤੇ ਬਣਾਇਆ ਵਿਚਾਲਿਓ ਆਪਾਂ ਸਿੰਪਲ ਹੀ ਬਣਾਇਆ। ਤੇ ਇਹਦੀ ਆਪਣੀ ਥੱਲੜਾ ਹਿੱਸਾ ਆ ਗਿਆ। ਬਹੁਤ ਸੋਹਣਾ ਕੁੜਤਾ ਬਣਿਆ ਇਹ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। Okay, bye bye.